ਨਸ਼ੇ ਤੋਂ ਬਾਅਦ ਪੰਜਾਬ ਲਈ ਇੱਕ ਹੋਰ ਖਤਰੇ ਦੀ ਘੰਟੀ ਹੈ, ਯਾਨੀ ਕਿ ਕੇਂਦਰ ਸਰਕਾਰ ਦੀ ਇੱਕ ਰਿਪੋਰਟ ਆਈ ਹੈ ਜਿਸ ਨੇ ਪੰਜਾਬੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਹੈ, ਕਿਉਂਕਿ ਇਸ ਰਿਪੋਰਟ ਦੇ ਵਿੱਚ ਜੋ ਨਿਕਲ ਕੇ ਸਾਹਮਣੇ ਆਇਆ ਉਹ ਵਾਕਈ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ। ਦੱਸ ਦਈਏ ਕਿ ਐਚ ਆਈ ਵੀ ਦੇ ਮਾਮਲੇ ਦੇ ਵਿੱਚ, ਯਾਨੀ ਕਿ ਏਡਸ ਫੈਲਣ ਦੇ ਮਾਮਲੇ ਦੇ ਵਿੱਚ ਪੰਜਾਬ ਪੂਰੇ ਭਾਰਤ ਵਿੱਚੋਂ ਤੀਜੇ ਸਥਾਨ ਤੇ ਆ ਗਿਆ ਹੈ, ਯਾਨੀ ਕਿ ਐਚ ਆਈ ਪੋਜ਼ਿਟਿਵ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਪੰਜਾਬ ਹੁਣ ਤੀਜੇ ਸਥਾਨ ਤੇ ਹੈ। ਲਗਾਤਾਰ ਇਸ ਦਾ ਅੰਕੜਾ ਵਧਦਾ ਜਾ ਰਿਹਾ ਹੈ, ਜੋ ਕਿ ਬੇਹੱਦ ਗੰਭੀਰ ਵਿਸ਼ਾ ਹੈ। ਕੇਂਦਰੀ ਸਿਹਤ ਮੰਤਰਾਲੇ ਦੀ ਦੋ ਹਜ਼ਾਰ ਚੌਵੀ ਪੱਚੀ ਦੀ ਰਿਪੋਰਟ ਵਿੱਚ ਸਾਂਝੇ ਕੀਤੇ ਅੰਕੜਿਆਂ ਦੇ ਅਨੁਸਾਰ ਪੰਜਾਬ ਦੇਸ਼ ਭਰ ਦੇ ਐਚ ਆਈ ਵੀ ਟੈਸਟਾਂ ਦੌਰਾਨ ਪਾਈ ਜਾ ਰਹੀ ਪੋਜ਼ਿਟਿਵ ਦਰ ਦਾ ਵਾਧਾ ਦੇਸ਼ ਦੇ ਸਭ ਤੋਂ ਵੱਧ ਪ੍ਰਭਾਵਿਤ ਰਾਜਾਂ 'ਚ ਮੌਜੂਦਾ ਦਰ ਇੱਕ ਦਸ਼ਮਲਵ ਸਤਾਈ ਨਾਲ ਤੀਜੇ ਸਥਾਨ ਤੇ ਹੈ ਅਤੇ ਪੰਜਾਬ ਦੀ ਇਹ ਦਰ ਰਾਸ਼ਟਰੀ ਔਸਤ ਸਿਫਰ ਦਸ਼ਮਲਵ ਇਕਤਾਲੀ ਦੇ ਮੁਕਾਬਲੇ ਤੋਂ ਵੀ ਵੱਧ ਹੈ। ਸਿਹਤ ਮੰਤਰਾਲੇ ਵੱਲੋਂ ਜਾਰੀ ਰਿਪੋਰਟ ਅਨੁਸਾਰ ਪੂਰੇ ਦੇਸ਼ ਵਿੱਚ ਐਚ ਆਈ ਵੀ ਵਾਧਾ ਦਰ ਮਿਜ਼ੋਰਮ 'ਚ ਦੋ ਦਸ਼ਮਲਵ ਇੱਕ ਫੀਸਦੀ ਹੈ, ਆਸਾਮ 'ਚ ਇੱਕ ਦਸ਼ਮਲਵ ਚੁਹੱਤਰ ਫੀਸਦੀ, ਪੰਜਾਬ ਵਿੱਚ ਇੱਕ ਦਸ਼ਮਲਵ ਸਤਾਈ ਫੀਸਦੀ, ਮੇਘਾਲਿਆ ਵਿੱਚ ਇੱਕ ਦਸ਼ਮਲਵ ਇੱਕੀ ਪ੍ਰਤੀਸ਼ਤ, ਨਾਗਾਲੈਂਡ ਵਿੱਚ ਇੱਕ ਦਸ਼ਮਲਵ ਬਾਰਾਂ ਪ੍ਰਤੀਸ਼ਤ, ਤ੍ਰਿਪੁਰਾ ਵਿੱਚ ਇੱਕ ਦਸ਼ਮਲਵ ਛੇ ਪ੍ਰਤੀਸ਼ਤ, ਤੇਲੰਗਾਨਾ ਵਿੱਚ ਸਿਫਰ ਦਸ਼ਮਲਵ ਇਕਿਆਸੀ ਪ੍ਰਤੀਸ਼ਤ ਹੈ ਅਤੇ ਅਰੁਣਾਚਲ ਪ੍ਰਦੇਸ਼ ਵਿੱਚ ਸਿਫਰ ਦਸ਼ਮਲਵ ਪਚੱਤਰ ਪ੍ਰਤੀਸ਼ਤ, ਦਿੱਲੀ 'ਚ ਸਿਫਰ ਦਸ਼ਮਲਵ ਚੁਹੱਤਰ ਪ੍ਰਤੀਸ਼ਤ ਫੀਸਦ ਜਿਹੜਾ ਵਾਧਾ ਹੋਇਆ ਐਚ ਆਈ ਵੀ ਪੋਜ਼ਿਟਿਵ ਦਰ ਦੇ ਵਿੱਚ। ਤਾਂ ਪੰਜਾਬ ਹੁਣ ਤੀਜੇ ਸਥਾਨ ਤੇ ਆ ਚੁੱਕਿਆ ਹੈ। ਇਸੇ ਤਰ੍ਹਾਂ ਪੰਜਾਬ ਤੀਜੇ ਸਭ ਤੋਂ ਉੱਚੀ ਦਰ ਵਾਲੇ ਸੂਬਿਆਂ ਵਿੱਚ ਸ਼ੁਮਾਰ ਹੋ ਗਿਆ ਹੈ। ਪੰਜਾਬ ਵਿੱਚ ਐਚ ਆਈ ਵੀ ਦੇ ਵਾਧੇ ਦਾ ਮੁੱਖ ਕਾਰਨ ਸੂਬੇ ਦੇ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਅਸੁਰੱਖਿਅਤ ਤਰੀਕੇ ਨਾਲ ਆਪਸ ਵਿੱਚ ਸਾਂਝੀਆਂ ਕੀਤੀਆਂ ਜਾ ਰਹੀਆਂ ਸਰਿੰਜਾਂ ਵਾਲੀਆਂ ਸੂਈਆਂ ਹਨ ਅਤੇ ਇਸ ਤੋਂ ਇਲਾਵਾ ਇਹ ਵਾਇਰਸ ਅਸੁਰੱਖਿਅਤ ਜਿਨਸੀ ਸੰਪਰਕ, ਦੂਸ਼ਿਤ ਖੂਨ ਅਤੇ ਮਾਂ ਤੋਂ ਬੱਚੇ ਦੇ ਜਣੇਪੇ ਜਾਂ ਛਾਤੀ ਦਾ ਦੁੱਧ ਚੁੰਘਾਉਣ ਦੁਆਰਾ ਵਿਆਪਕ ਪੱਧਰ ਤੇ ਫੈਲਦਾ ਹੈ। ਸੂਬੇ ਵਿੱਚ ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੰਜਾਬ ਦੇ ਸਿਹਤ ਅਧਿਕਾਰੀਆਂ ਨੇ ਐਚ ਆਈ ਵੀ ਦੇ ਫੈਲਣ ਨੂੰ ਰੋਕਣ ਦੇ ਯਤਨ ਤੇਜ਼ ਕਰ ਦਿੱਤੇ ਨੇ। ਪੰਜਾਬ ਵਿੱਚ ਬਾਈ ਐਂਟੀ ਰੈਟਰੋਵਾਇਰਲ ਥੈਰੇਪੀ ਕੇਂਦਰ ਨੇ ਅਤੇ ਇੱਕ ਆਰ ਟੀ ਪਲੱਸ ਸੈਂਟਰ ਮੌਜੂਦ ਨੇ। ਇਸ ਤੋਂ ਬਾਅਦ ਅਪ੍ਰੈਲ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ ਕੁੱਲ ਛੇ ਹਜ਼ਾਰ ਛੇ ਸੌ ਛਿਆਨਵੇਂ ਨਵੇਂ ਪੋਜ਼ਿਟਿਵ ਕੇਸ ਸਾਹਮਣੇ ਆਏ, ਯਾਨੀ ਕਿ ਪੀੜਤ ਸਾਹਮਣੇ ਆਏ। ਉਹਨਾਂ ਨੂੰ ਇਹਨਾਂ ਕੇਂਦਰਾਂ ਤੇ ਰਜਿਸਟਰਡ ਕੀਤਾ ਗਿਆ। ਪੰਜਾਬ ਸਿਹਤ ਵਿਭਾਗ ਦੇ ਰਿਕਾਰਡ ਅਨੁਸਾਰ ਇਹਨਾਂ ਵਿੱਚੋਂ ਛੇ ਹਜ਼ਾਰ ਪੰਜ ਸੌ ਚੁਰਾਨਵੇਂ ਵਿਅਕਤੀਆਂ ਦਾ ਇਲਾਜ ਏ ਆਰ ਟੀ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਪੰਜ ਹਜ਼ਾਰ ਸੱਤ ਸੌ ਚੁਰਾਸੀ ਜ਼ਿੰਦਾ ਨੇ ਅਤੇ ਇਲਾਜ ਜਾਰੀ ਹੈ। ਰਿਪੋਰਟ 'ਚ ਐਚ ਆਈ ਵੀ ਦਾ ਫੈਲਾਅ ਮਰਦਾਂ ਦੇ ਮੁਕਾਬਲੇ ਔਰਤਾਂ ਵਿੱਚ ਵਧੇਰੇ ਦੱਸਿਆ ਗਿਆ ਹੈ। ਸੂਬੇ ਵਿੱਚ ਇਸ ਫੈਲ ਰਹੀ ਬਿਮਾਰੀ ਦੇ ਹੱਲ ਲਈ ਸਾਰੇ ਜ਼ਿਲ੍ਹਾ ਹਸਪਤਾਲਾਂ ਅਤੇ ਚੋਣਵੇਂ ਉਪ ਜ਼ਿਲ੍ਹਾ ਸਿਹਤ ਸਹੂਲਤਾਂ ਨੂੰ ਸਮਰਪਿਤ ਕਲੀਨਿਕ ਸਥਾਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਇਸ ਵਾਇਰਸ ਨਾਲ ਪ੍ਰਭਾਵਿਤ ਮਰੀਜ਼ਾਂ ਅਤੇ ਉਹਨਾਂ ਦੇ ਭਾਈਵਾਲਾਂ ਦੇ ਸੰਪੂਰਨ ਇਲਾਜ ਨੂੰ ਯਕੀਨੀ ਬਣਾਉਣ ਲਈ ਮੁਫਤ ਡਾਇਗਨੋਸਟਿਕਾ ਟੈਸਟ, ਡਰੱਗ ਕਿੱਟਾਂ ਆਦਿ ਦੀ ਸਲਾਹ ਮਸ਼ਵਰਾ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ।